ਕਿਸਾਨ ਵੀਰੋ, ਅਸੀਂ ਫਸਲ ਬੀਜਦੇ ਹਾਂ, ਬੜੀ ਮਿਹਨਤ ਮੁਸ਼ੱਕਤ ਦੇ ਨਾਲ ਫਸਲ ਨੂੰ ਪਾਲਦੇ ਹਾਂ। ਕਿੰਨੇ ਹੀ ਜ਼ਫਰ ਜਾਲਣ ਤੋਂ ਬਾਅਦ ਵਾਹਿਗੁਰੂ ਦੀ ਕਿਰਪਾ ਨਾਲ ਫਸਲ ਸਾਡੀ ਝੋਲੀ ਪੈਂਦੀ ਹੈ ਤੇ ਉਸ ਤੋਂ ਬਾਅਦ ਇਹ ਹੁੰਦਾ ਕਿ ਅਸੀਂ ਫਸਲ ਨੂੰ ਵੇਚੀਏ ਤੇ ਫਸਲ ਦੇ ਨਾਲ ਜੁੜੇ ਸਾਡੇ ਸੁਪਨੇ, ਸਾਡੀਆਂ ਸਾਰੀਆਂ ਉਮੀਦਾਂ ਜਿਹੜੀਆਂ ਹੈਗੀਆਂ ਉਹਨਾਂ ਪੈਸਿਆਂ ਦੇ ਨਾਲ ਪੂਰੀਆਂ ਕਰੀਏ, ਜਿਹੜੇ ਹਿਸਾਬ ਕਿਤਾਬ ਆ ਲੈਣੇ ਦੇਣੇ ਆ ਉਹ ਵੀ ਨੱਕੀ ਕਰੀਏ। ਪਰ ਇਸ ਵਾਰ ਹਾਲਾਤ ਕੁਝ ਹੋਰ ਬਣੇ ਹੋਏ ਆ। ਫਸਲ ਖੇਤਾਂ ਦੇ ਵਿੱਚ ਆਈ ਖੜੀ ਆ, ਝੋਨਾ ਪੱਕਿਆ ਖੜਾ, ਹਫਤਾ ਹਫਤਾ ਹੋ ਗਿਆ ਝੋਨਾ ਆਏ ਹੋਏ ਨੂੰ, ਪਰ ਝੋਨਾ ਵੱਢਣ ਦੇ ਲਈ ਖੇਤਾਂ 'ਚ ਕੰਬਾਈਨਾਂ ਵਾੜਨ ਦੀ ਹਿੰਮਤ ਜੀ ਨਹੀਂ ਹੋ ਰਹੀ। ਅਜਿਹੇ ਹਾਲਾਤ ਇਸ ਵਾਰ ਕਿਉਂ ਬਣੇ ਹੋਏ ਨੇ, ਇਹ ਸਾਰਾ ਕੁਝ ਜਾਣਨ ਸਮਝਣ ਲਈ ਆਪਾਂ ਆਣ ਜੁੜੇ ਹਾਂ ਸਰਦਾਰ ਦਰਸ਼ਨ ਸਿੰਘ ਬਲਾੜੀਆ, ਸਾਬਕਾ ਸਰਪੰਚ ਪਿੰਡ ਕੋਠੇ ਬੰਬੀਏ ਵਾਲੇ ਦਬੜੀ ਖਾਨਾ। ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਜੀ। ਸਾਰੇ ਕਿਸਾਨ ਵੀਰਾਂ ਨੂੰ ਮੇਰੀ ਸਤਿ ਸ੍ਰੀ ਅਕਾਲ।
ਸੋ ਤਾਇਆ ਜੀ, ਇਸ ਤਰ੍ਹਾਂ ਦੇ ਹਾਲਾਤ ਇਸ ਵਾਰ ਕਿਉਂ ਬਣੇ ਹੋਏ ਆ?
ਸਰਕਾਰਾਂ, ਸੈਂਟਰ ਸਰਕਾਰ ਦਾ ਤਾਂ ਪਹਿਲੇ ਹੀ ਰਵੱਈਆ ਪੰਜਾਬ ਪ੍ਰਤੀ ਮਾੜਾ ਹੀ ਸੀ ਤੇ ਕੁਛ ਫਿਰ ਪੰਜਾਬ ਸਰਕਾਰ ਦਾ ਵੀ ਕਸੂਰ ਹੈ। ਉਹਨੇ ਸੈਂਟਰ ਸਰਕਾਰ ਦਾ, ਭਾਵੇਂ ਉਹ ਆਪੋਜੀਸ਼ਨ ਹੋਵੇ ਸਰਕਾਰ, ਭਾਵੇਂ ਆਪਦੀ ਹੋਵੇ, ਉਹਨਾਂ ਦਾ ਹੱਕ ਸੀ ਝੋਨੇ ਦਾ ਸੀਜ਼ਨ ਆਉਣ ਤੋਂ ਮਹੀਨਾ ਪਹਿਲਾਂ ਉੱਥੇ ਸੈਂਟਰ ਕੋਲੇ, ਪ੍ਰਧਾਨ ਮੰਤਰੀ ਕੋਲੇ ਜਾਂਦੇ, ਜਾ ਕੇ ਉਹਨਾਂ ਨਾਲ ਸਾਰਾ ਗੱਲਬਾਤ ਤੈਅ ਕਰਦੇ ਵੀ ਤਾਂ ਕਿ 1 ਅਕਤੂਬਰ ਨੂੰ ਖਰੀਦ ਸਹੀ ਚਾਲੂ ਕਰ ਸਕੇ।
ਸਹੀ ਕਰ।
ਪਰ ਉਹ ਜਿਹੜੇ ਇਸ ਗੱਲ ਤੋਂ ਜਾਣ ਤੋਂ ਅਸਫਲ ਰਹੇ।
ਸੋ ਵੱਡਾ ਮੁੱਦਾ ਹੀ ਇਹ ਹੈ ਕਿ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਸ਼ੁਰੂ ਨਹੀਂ ਹੋਈ। ਜਿਹੜਾ ਬੰਦਾ ਗਲਤੀ ਨਾਲ ਮੰਡੀ 'ਚ ਝੋਨਾ ਲਿਜਾ ਬੈਠਾ, ਉਹਦਾ ਝੋਨਾ ਮੰਡੀ 'ਚ ਰੁਲੀ ਜਾਂਦਾ, ਤੇ ਜਿਹਨੇ ਮਜਬੂਰੀ ਵਸ ਖੇਤ 'ਚ ਡਿੱਗਦੇ ਹੋਏ ਝੋਨੇ ਨੂੰ ਸਾਂਭਣ ਲਈ ਵੱਢ ਲਿਆ ਤੇ ਵੱਢ ਕੇ ਉਹਨੇ ਘਰੇ ਰੱਖ ਲਿਆ, ਉਹਦਾ ਘਰੇ ਰੁਲੀ ਜਾਂਦਾ। ਤਾਂ ਇਹਦੇ ਵਿੱਚ ਜ਼ਿੰਮੇਵਾਰ ਵੱਡੇ ਕਾਰਨ ਕੀ ਰਹੇ ਆ ਕਿ ਮੰਡੀਆਂ ਹਜੇ ਤੱਕ ਚੱਲੀਆਂ ਨਹੀਂ?
ਉਸ ਦਾ ਸੈਂਟਰ ਸਰਕਾਰ ਦਾ ਵੀ ਕਸੂਰ ਸੀਗਾ ਵੀ ਉਹਨਾਂ ਨੇ ਪਿਛਲੇ ਸਾਲ ਵਾਲਾ ਸ਼ੈਲਰਾਂ ਚੋਂ ਉਹ ਚੱਕਿਆ ਨਹੀਂ ਚੌਲ, ਕੁਛ ਤਾਂ ਇਹ ਕਾਰਨ ਵੀ ਹੈਗਾ।
ਝੋਨਾ ਚੱਕਿਆ ਨਹੀਂ।
ਕੁਛ ਫਿਰ ਜਾਣੀ ਆੜ੍ਹਤੀਆਂ ਦਾ ਕਮਿਸ਼ਨ ਨਹੀਂ ਹਲੇ ਪੂਰਾ ਦਿੱਤਾ ਗਿਆ, ਉਹਦਾ ਰੌਲਾ ਪਈ ਜਾਂਦਾ। ਕੁਛ ਲੇਬਰ ਦਾ ਰੌਲਾ ਪਈ ਜਾਂਦਾ, ਉਹਨਾਂ ਨੇ ਸਾਰਿਆਂ ਨੇ ਹੜਤਾਲ ਕਰਤੀ। ਚਾਹੀਦਾ ਇਹ ਸੀ ਵੀ ਕੁਛ ਨਾ ਕੁਛ ਦੇ ਦਵਾ ਕੇ ਪਹਿਲੇ ਸਮਝੌਤਾ ਟਾਈਮ 'ਤੇ ਕਰਿਆ ਹੁੰਦਾ ਤਾਂ ਕਿ ਸੁਚਾਰੂ ਢੰਗ ਨਾਲ 1 ਤਰੀਕ ਤੋਂ ਖਰੀਦ ਚਾਲੂ ਹੁੰਦੀ।
ਜੀ।
ਪਰ ਉਹ ਅਲਗਰਜੀ ਇੰਨੀ ਕੀਤੀ ਵੀ ਪਹਿਲਾਂ ਉਹ ਪ੍ਰਬੰਧ ਪੂਰੇ ਨਾ ਕਰੇ, ਉਹਨਾਂ ਨੂੰ ਨਾ ਸਮਝੌਤਾ ਕਰਿਆ, ਤਾਂ ਇਸ ਕਰਕੇ ਅੱਜ ਆਹ ਹਾਲਾਤ ਦਿਖੇ।
ਹੁਣ ਆਪਣੇ ਉਹ ਸ਼ੈੱਡ ਦੇ ਵਿੱਚ ਮੈਂ ਦੇਖਿਆ ਵੀ 5 ਕਿੱਲਿਆਂ ਦਾ ਝੋਨਾ ਪਿਆ।
ਹਾਂ।
ਤਾਂ ਉਹਨੂੰ ਵੱਢ ਕੇ ਉੱਥੇ ਰੱਖਣ ਦੇ ਪਿੱਛੇ ਵਜ੍ਹਾ ਕੀ ਬਣੀ?
ਮਜਬੂਰੀ ਸੀ ਨਾ, ਉਹ ਤਕਰੀਬਨ 20-21 ਸਤੰਬਰ ਦਾ ਤਿਆਰ ਸੀ ਕਟਾਈ ਵਾਸਤੇ।
ਹੂੰ।
5-4 ਦਿਨ ਪਿਛਲੇ ਸਾਲ ਅਸੀਂ 25 ਸਤੰਬਰ ਨੂੰ ਝੋਨਾ ਕੱਟਿਆ ਸੀ ਤੇ ਉਹ 150-200 ਰੁਪਈਆ MSP ਤੋਂ ਵੱਧ ਵੇਚ ਜਾਂਦਾ ਸੀ ਤੇ ਆਪਦਾ ਟਾਈਮ ਨਾਲ ਵਿਹਲੇ ਹੋ ਗਏ, ਪਰਾਲੀ ਦਾ ਪ੍ਰਬੰਧ ਹੋ ਗਿਆ, ਅੱਗ ਨਹੀਂ ਲਾਉਣੀ ਪਈ, ਸਾਰਾ ਕਣਕ ਟਾਈਮ ਨਾਲ ਬੀਜੀ ਗਈ, ਦੂਰੀ ਰੌਣੀ ਹੋ ਗਈ।
ਹੂੰ। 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 ਹੂੰ।
ਪਰ ਐਤਕੀ ਉਹ ਉਸੇ ਹਿਸਾਬ ਨਾਲ ਸੀ ਉਹ ਝੋਨਾ ਜਦੋਂ 25 ਸਤੰਬਰ 27 ਸਤੰਬਰ ਤੱਕ ਉਹ ਉਡੀਕੀ ਗਏ ਵੀ ਮੰਡੀ ਚੱਲੂਗੀ ਚੱਲੂਗੀ, ਚੱਲੀ ਹੈ ਨਾ, ਤਾਂ ਉਹ ਫਿਰ ਡਿੱਗਣ ਲੱਗ ਗਿਆ।
ਹੂੰ। ਹੂੰ।
ਜਦੋਂ ਡਿੱਗਣ ਲੱਗ ਗਿਆ ਫਿਰ PR 111।
ਤੁਸੀਂ PR 111 ਦੀ ਗੱਲ ਕਰਦੇ। ਹੂੰ।
ਫਿਰ ਉਹ ਮਜਬੂਰੀ ਸੀ ਵੀ ਹੁਣ ਇਹ ਤੋਂ ਬਾਅਦ ਤਾਂ ਹੱਥ ਹੀ ਨਹੀਂ ਆਉਣਾ ਜਮੇ।
ਹੂੰ।
ਉਹਨੂੰ ਫਿਰ ਉਹਨਾਂ ਕੁ ਤਾਂ ਜਿੰਨਾ ਕੁ ਥਾਂ ਸੀਗੀ ਚਾਹੇ ਉਨੀ ਕੁ ਵੱਢ ਕੇ ਘਰੇ ਰੱਖਤਾ ਤੇ ਬਚਦਾ ਜਿਹੜੀ ਇਉਂ ਸੀ ਵੀ ਇੱਕ ਦੋ ਦਿਨ ਘਟਦਾ, ਇਹ ਹੋਰ ਦੋ ਦਿਨ ਡਿੱਗ
ਹੂੰ। ਸੋ ਦੋਸਤੋ, ਗੱਲ ਇਹ ਹੈ ਕਿ 20-21 ਸਤੰਬਰ ਤੱਕ ਜਿਹੜਾ ਝੋਨਾ ਆ ਚੁੱਕਿਆ ਸੀਗਾ, ਉਹ ਜਦੋਂ 27 ਤਰੀਕ ਤੱਕ ਮੰਡੀਆਂ ਨਹੀਂ ਚੱਲੀਆਂ ਤਾਂ ਮਜਬੂਰੀ ਬਸ ਉਹ ਝੋਨਾ ਵੱਢਣਾ ਪਿਆ, ਕਿਉਂਕਿ ਉਹ ਖੇਤ 'ਚ ਹੀ ਵਿਛਣਾ ਸ਼ੁਰੂ ਹੋ ਗਿਆ ਸੀ। ਤੇ ਆਹ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ ਏਕੜਾਂ ਦੇ ਏਕੜ ਇੱਥੇ ਖੜਾ ਆਇਆ ਹੋਇਆ ਝੋਨਾ, ਇਹਨੂੰ ਵੀ ਆਏ ਹੋਏ ਨੂੰ ਹਫ਼ਤਾ ਹੋ ਗਿਆ ਤੇ ਇਹ ਵੀ ਵੱਧ ਤੋਂ ਵੱਧ 5-4 ਦਿਨ ਹੋਰ ਕੱਟੂ ਖੇਤ 'ਚ।
ਹੋ ਗਿਆ। ਨਹੀਂ, ਬਸ ਇੱਕ ਦੋ ਦਿਨ ਹੀ ਲਿਫਣਾ ਸ਼ੁਰੂ ਹੋ ਗਿਆ, ਡਿੱਗ ਪਊਗਾ।
ਹਾਂ, ਤੇ ਇਹ ਵੀ ਹੁਣ ਖੇਤ 'ਚ ਲਿਫ ਕੇ ਡਿੱਗਣਾ ਸ਼ੁਰੂ ਹੋ ਜਾਣਾ 2-4 ਦਿਨਾਂ 'ਚ। ਤਾਂ ਇਹਦਾ ਮਤਲਬ ਹੈ ਇਹ ਵੀ ਮਜਬੂਰੀ ਬਸ ਵੱਢਣਾ ਪਊ।
ਵੱਢਣਾ ਪੈਣਾ।
ਤੇ ਵੱਢ ਕੇ ਸਾਂਭਣਾ ਕਿੱਥੇ ਆ? ਆਪਣੇ ਕੋਲੇ ਜਿੰਨੀ ਜਗ੍ਹਾ ਸੀ ਉਹਦੇ 'ਚ ਤਾਂ 5 ਏਕੜਾਂ ਦਾ ਸਾਂਭ ਗਿਆ ਤੇ ਵੱਧ ਤੋਂ ਵੱਧ 2-3 ਏਕੜਾਂ ਦਾ ਉਹਦੇ 'ਚ ਹੋਰ ਜਾ ਸਕਦਾ, ਇਹ ਤੋਂ ਜ਼ਿਆਦਾ ਤਾਂ ਜਾਣਾ ਨਹੀਂ।
ਨਹੀਂ ਜਾਂਦਾ।
ਤੇ ਆਪਣੇ 12 ਕਿੱਲੇ ਖੜੇ ਆ ਜੀ।
ਉਹ ਤਾਂ ਫਿਰ ਹੁਣ ਉੱਥੇ ਜਾ ਆਪਣਾ ਕੋਈ ਸ਼ਹਿਰ ਹੀ ਸੁੱਟਣਾ ਪਊ, ਉੱਥੇ ਜਾ ਕੇ ਰੁਲਣਾ ਪਊਗਾ।
ਉੱਥੇ ਰੋਲਣਾ ਪਊ। ਹੁਣ ਇੱਥੇ ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਤੋਂ ਵੀ ਜਿਹੜੇ ਇਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ ਜਾਂ ਬਣਾਏ ਜਾ ਰਹੇ ਆ, ਕੀ ਇਹਨਾਂ ਦੇ ਪਿੱਛੇ ਵੱਡਾ ਕਾਰਨ ਇਹ ਤਾਂ ਨਹੀਂ ਕਿ ਸਰਕਾਰਾਂ ਜਿਹੜਾ ਕੰਮ ਕਾਲੇ ਕਾਨੂੰਨਾਂ ਦੇ ਮਾਧਿਅਮ ਨਾਲ ਕਰਨਾ ਚਾਹੁੰਦੀਆਂ ਸੀ ਉਹ ਤਾਂ ਲਾਗੂ ਨਹੀਂ ਹੋਣ ਦਿੱਤੇ ਗਏ, ਉਹਨਾਂ ਨੂੰ ਵਾਪਸ ਲੈਣੇ ਪੈ ਗਏ, ਹੁਣ ਉਹੀ ਕੰਮ ਉਹ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਕੇ ਕਰਨਾ ਚਾਹੁੰਦੀਆਂ?
ਇਹ ਤਾਂ ਜਿਹੜੀ ਸਰਕਾਰ ਦਾ ਅਸਲੀ ਮਨਸ਼ਾ ਤਾਂ ਇਹੀ ਹੈ ਵੀ MSP ਤੋਂ ਭੱਜਣਾ, ਅਸਲੀ ਕੰਮ ਤਾਂ ਇਹੀ ਹੈ।
ਹੂੰ। ਹੂੰ।
ਉਹਨੂੰ ਲੁਕਾਉਣ ਵਾਸਤੇ ਹੀ ਵੀ ਸਾਨੂੰ ਨਾ ਕਹਿਣਾ ਪਵੇ, ਆਪੇ ਹੀ ਜੱਟ ਵੇਚ ਜਾਣ।
ਹੂੰ।
ਤੇ ਇਸ ਕਰਕੇ ਉਹ ਸਾਰਾ ਲੋਕਾਂ ਨੂੰ ਰੋਲਣਾ, ਲੇਟ ਹੋਣਾ, ਮੰਡੀ ਨਾ ਚੱਲਣੀ ਜਾਂ ਚਲਾਉਣੀ।
ਹੂੰ। ਹੂੰ।
ਹੁਣ ਜਿਵੇਂ ਲੈ ਲਓ ਵੀ ਹੜਤਾਲ ਆ ਸ਼ੈਲਰ ਵਾਲਿਆਂ ਦੀ ਜਾਂ ਆੜ੍ਹਤੀਆਂ ਦੀ ਹੈ, ਹਾਂ, ਜੇ ਤਾਂ ਉਹਨਾਂ ਦਾ ਤਾਂ ਕੋਈ ਸਮਝੌਤਾ ਹੋ ਨਹੀਂ ਰਿਹਾ ਤੇ ਕਿਸਾਨ ਝਾਕੀ ਜਾਂਦੇ ਆ।
ਹੂੰ। ਉਹਨਾਂ ਨੂੰ ਕੋਈ ਪੁੱਛ ਹੀ ਨਹੀਂ ਰਿਹਾ। ਹੂੰ।
ਰੌਲਾ ਇਹ ਆ ਜੇ ਸ਼ੈਲਰ ਵਾਲੇ ਵੀ ਆਪਦੇ ਦਾਅ ਤੇ ਫਿਰਦੇ ਆ, ਸਰਕਾਰ ਵਾਲਾ ਹਾਲ ਹੀ ਸ਼ੈਲਰ ਵਾਲਿਆਂ ਦਾ।
ਹੂੰ। ਹੂੰ।
ਉਹਨੂੰ ਜੇ ਤਾਂ ਤੁਸੀਂ 1800, 1900, 2000 ਚ ਵੇਚਣਾ, ਫਿਰ ਤਾਂ ਉਹ ਤਿਆਰ ਹੈ ਵੀ ਆ ਜਾਓ, ਦੇ ਜਾਓ, ਵੇਚ ਜਾਓ ਜਿੰਨਾ ਮਰਜ਼ੀ।
ਉਹ ਕਹਿੰਦੇ ਆ ਜਾਓ। ਹੂੰ। ਹੂੰ।
ਜੇ ਤੁਸੀਂ ਸਰਕਾਰੀ ਭਾਅ ਤੇ ਵੇਚਣਾ MSP ਤੇ, ਫਿਰ ਸਾਡੇ ਕੋਲ ਗੁੰਜਾਇਸ਼ ਹੈ ਨਹੀਂ, ਸਾਡੇ ਕੋਲ ਚੌਲ ਲਾਉਣ ਨੂੰ ਥਾਂ ਹੈ ਨਹੀਂ ਹੈ, ਫਿਰ ਥਾਂ ਹੈ ਨਹੀਂ ਹੈ।
22.5-2300 ਨੂੰ, ਹੂੰ। ਫੇਰ ਤਾਂ
ਇਸ ਕਰਕੇ ਸਰਕਾਰ ਦਾ ਵੀ ਜਿੰਨਾ ਕਸੂਰ ਹੈ, ਚੱਲ ਦੂਜੇ ਤਾਂ ਵਪਾਰੀ ਤਾਂ ਲਾਲਚੀ ਹੁੰਦੇ ਹੀ ਹੁੰਦਾ, ਸਰਕਾਰ ਦਾ ਫਰਜ਼ ਬਣਦਾ ਸੀ ਵੀ ਉਸ ਦਿਨ ਨੂੰ ਆ ਕੇ ਉਹੋ ਜਿਹੇ ਹਾਲਾਤ ਪੈਦਾ ਕਰਦੇ ਜਿਹੜੀ ਫਸਲ ਇੱਕ ਤਰੀਕ ਤੋਂ ਬੋਲੀ ਸਹੀ ਚੱਲ।
ਹੂੰ।
ਦੇਖੋ, ਸੈਂਟਰ ਸਰਕਾਰ, ਰਾਜ ਸਰਕਾਰ ਤੇ ਬਾਜ਼ਾਰ, ਇਹ ਤਿੰਨੇ ਮਿਲ ਕੇ ਕਿਸਾਨਾਂ ਦੀ ਪੂੰਗੀ ਵਜਾਉਣ ਨੂੰ ਤਿਆਰ ਬੈਠੇ ਆ। ਤੇ ਇਹ ਜਿਹੜਾ ਕੰਮ ਕਰਦੇ ਪਏ ਆ, ਇਹਦੇ ਮਾੜੇ ਸਿੱਟੇ ਆ ਜਿਹੜੇ ਉਹ ਕਿਸਾਨਾਂ ਨੂੰ ਹੀ ਭੁਗਤਣੇ ਪੈਣੇ ਆ। ਸੋ ਉਹਨਾਂ ਨੂੰ ਲੱਗਦਾ ਕਿ ਜਿਹੜਾ ਕੰਮ ਅਸੀਂ ਤਿੰਨ ਕਾਲੇ ਕਾਨੂੰਨਾਂ ਦੇ ਮਾਧਿਅਮ ਨਾਲ ਕਰਨਾ ਚਾਹੁੰਦੇ ਸੀ, ਉਹ ਨਹੀਂ ਲਾਗੂ ਹੋ ਸਕੇ, ਉਹ ਕੰਮ ਹੁਣ ਐਂ ਕਰਾਂਗੇ ਵੀ ਇਹਨਾਂ ਨੂੰ ਹਾਲਾਤ ਹੀ ਇਹੋ ਜਿਹੇ ਪੈਦਾ ਕਰ ਦਿਓ ਕਿ ਇਹ ਮਜਬੂਰ ਹੋ ਕੇ ਕਹਿਣ, ਯਾਰ ਕਿੱਧਰ ਮੰਡੀ ਜਾਵਾਂਗੇ, ਇੱਥੇ ਸਿੱਟ ਆਉਣੇ ਆ ਸੈਲਰ 'ਚ ਜਾਂ ਸਾਈਲੋ 'ਚ, ਠੀਕ ਹੈ। ਤਾਂ ਮੈਨੂੰ ਲੱਗਦਾ ਹਾਲਾਤ ਜਾਣਬੁੱਝ ਕੇ ਐਸੇ ਪੈਦਾ ਕੀਤੇ ਜਾ ਰਹੇ ਆ।
ਇਹ ਹਲੇ ਵੀ ਹਲੇ ਵੀ ਖਰੀਦ ਹੋਈ ਜਾਂਦੀ ਹੈ। ਜਿਹੜਾ ਕੋਈ ਫਸਿਆ ਮਜਬੂਰ ਨਹੀਂ ਰੱਖ ਸਕਦਾ, ਜਿਹਦੇ ਘਰੇ ਸਾਹ ਨਹੀਂ ਜਾਂ ਦਬਾਊ ਹੈ, ਜਿਹਨੇ ਰੇਹ ਲੈਣੀ ਹੈ, ਉਹ ਹਲੇ ਹੁਣ ਵੀ ਵੇਚੀ ਜਾਂਦਾ।
ਉਹ ਲੈ ਕੇ ਜਾ ਰਿਹਾ, ਵੇਚੀ ਜਾਂਦਾ।
1700 ਤੋਂ ਲੈ ਕੇ 2100 ਤੱਕ ਹੈ, ਚੱਲਦਾ ਲੱਗੀ ਫੱਬੀ।
ਚੱਲ ਰਿਹਾ, ਲੱਗੀ ਫੱਬੀ।
ਹਾਂ, ਬਸ ਦੇ
ਜਿਹੜਾ ਉਹਨਾਂ ਨੇ ਦੇਤਾ ਰੇਟ ਉਹੀ ਰੇਟ ਆ। ਮਤਲਬ ਜਿਹੜਾ ਖੇਤਾਂ ਦਾ ਮਾਲਕ ਆ ਉਹਦੀ ਕੋਈ ਮਰਜ਼ੀ ਨਹੀਂ, ਤੇ ਜਿਹੜਾ ਇੱਕ ਦੋ ਕਿੱਲਿਆਂ 'ਚ ਸ਼ੈਲਰ ਲਾਈ ਬੈਠਾ ਉਹਦੀ ਮਰਜ਼ੀ ਆ।
ਕੋਈ ਗੱਲ
ਸੋ ਇਹ ਜਿਹੜੇ ਹਾਲਾਤ ਆ, ਇਹ ਵਧੀਆ ਭਵਿੱਖ ਵੱਲ ਇਸ਼ਾਰਾ ਨਹੀਂ ਕਰਦੇ ਪਏ। ਇਹਨਾਂ ਤੋਂ ਇਹੀ ਇਸ਼ਾਰਾ ਮਿਲਦਾ ਪਿਆ ਵੀ ਭਵਿੱਖ ਤੁਹਾਡੇ ਲਈ ਹਨੇਰਮਈ ਆ। ਜਾਂ ਤਾਂ ਲੜ ਕੇ ਸਰਕਾਰਾਂ ਨੂੰ ਮਜਬੂਰ ਕਰੋ ਕਿ ਬਈ ਨਾ ਤਾਂ ਤੁਹਾਨੂੰ ਸਿੱਧੇ ਹੱਥ ਕੰਨ ਫੜਨ ਦੇਈਏ ਤੇ ਨਾ ਪੁੱਠੇ ਹੱਥ, ਵੀ ਬੰਦੇ ਬਣ ਕੇ ਚੱਲੋ ਤੇ ਸਾਡੇ ਮੁਤਾਬਕ ਚੱਲੋ, ਤੇ ਜਾਂ ਫਿਰ ਉਹਨਾਂ ਦੀ ਸਰਕਾਰਾਂ ਦੀ ਤੇ ਬਾਜ਼ਾਰ ਦੀ ਗੁਲਾਮੀ ਸਵੀਕਾਰ ਕਰ ਲਓ। ਫੈਸਲਾ ਹੁਣ ਤੁਸੀਂ ਕਰਨਾ। ਤੇ ਇਹਦੇ ਵਿੱਚ ਤਾਂ ਜੀ ਆ ਜਿਹੜਾ ਪੰਚਾਇਤੀ ਚੋਣਾਂ ਵਾਲਾ ਮਸਲਾ, ਇਹਨੂੰ ਕਿਵੇਂ ਦੇਖਦੇ?
ਪੰਜਾਬ ਸਰਕਾਰ ਦੇ ਕੋਲੇ ਨੇ ਛਲਕਣਾ ਫੜ ਕੇ ਭਜਾਤਾ ਤੇ ਲੋਕ ਉਹਨੂੰ ਛਲਕਣਾ ਚੱਕੀ ਫਿਰਦੇ ਆ, ਤੇ ਕੋਈ ਕਾਗਜ਼ ਭਰਦਾ ਫਿਰਦਾ, ਕੋਈ ਕਾਗਜ਼ ਪੂਰੇ ਕਰਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਆ ਉਹਨੂੰ ਝੋਨਾ ਤਾਂ ਭੁੱਲ ਗਏ, ਉਹਨਾਂ ਦੀ ਨਿਗਾਹ ਉਧਰ ਹੋ ਗਈ, ਨਾ ਉਹ ਸਰਕਾਰ ਨੂੰ ਕੁਛ ਆਖਦੇ ਆ, ਨਿੰਦਦੇ ਆ, ਨਾ ਵਾਸਤਾ ਉਹਨਾਂ ਨੂੰ ਤਾਂ ਆਪਦੇ ਕਾਗਜ਼ਾਂ ਤੱਕ ਹੈ ਵੀ ਸਾਡੇ ਕਾਗਜ਼ ਭਰੇ ਜਾਣ, ਅਸੀਂ ਚੋਣਾਂ ਚਾਹੀਦਾ ਸਰਕਾਰ ਨੂੰ ਇਹ ਸੀ ਵੀ ਘੱਟੋ ਘੱਟ ਇਹ 15 ਨਵੰਬਰ ਤੋਂ ਬਾਅਦ, ਬਿਜਾਈ ਤੋਂ ਬਾਅਦ ਇਹਦੀ ਚੋਣਾਂ ਦਾ ਐਲਾਨ ਕਰਦੀ, ਕਿਉਂ ਉਦੋਂ ਲੋਕਾਂ ਨੂੰ ਕਿਸਾਨ ਰਲੇ ਹੋ ਜਾਂਦੇ ਵਿਹਲੇ, ਉਹਦੀ ਬਿਜਾਈ ਵੀ ਨਿਬੜ ਜਾਂਦੀ ਤੇ ਝੋਨੇ ਦਾ ਕੰਮ ਵੀ ਨਿਬੜ ਜਾਂਦਾ।
ਕੋਈ ਮਗਰ ਭਰਾਉਂਦਾ ਫਿਰਦਾ, ਹੂੰ ਹੂੰ ਉਹ ਨਾ ਰੱਦ ਹੋ ਜਾਣ ਕਿਤੇ। ਹੂੰ ਹੂੰ
ਪਰ ਸਰਕਾਰ ਨੇ ਤਾਂ ਐਨ ਉਸ ਟਾਈਮ 'ਚ ਲਿਆਂਦਾ ਵੀ ਜਿੱਦੇ ਬਿਜਾਈ ਸ਼ੁਰੂ ਕਰਨੀ ਸੀ, ਝੋਨੇ ਦੀ ਕਟਾਈ ਸ਼ੁਰੂ ਕਰਨੀ ਸੀ ਤੇ ਬੋਲੀ ਲੱਗਣੀ ਸੀ, ਉਹਦੇ ਉਹਨਾਂ ਨੇ ਚੋਣਾਂ ਹੋ ਆ ਗਈਆਂ, ਹਾਂ, ਤੇ ਉਹਨਾਂ ਦਾ ਪ੍ਰਬੰਧ ਵੀ ਕੋਈ ਨਹੀਂ, ਜਿਨ੍ਹਾਂ ਦਾ ਖੜੇ ਆ ਝੋਨੇ ਲੋਕ ਉਹ ਵੋਟਾਂ
ਹੂੰ ਉਹਦੇ ਐਲਾਨ ਕਰਤਾ। ਹੂੰ ਤੇ ਚੋਣਾਂ ਤੱਕ ਹੋਣਾ ਵੀ ਕੋਈ ਨਹੀਂ, ਚੋਣਾਂ ਤੱਕ ਪ੍ਰਬੰਧ ਹੋਣਾ ਵੀ ਕੋਈ ਨਹੀਂ, ਕਿਉਂਕਿ ਪ੍ਰਸ਼ਾਸਨ ਚੋਣਾਂ ਵਾਲੇ ਪਾਸੇ ਹੋ ਗਿਆ, ਲੋਕ ਚੋਣਾਂ ਵਾਲੇ ਪਾਸੇ ਹੋ ਗਏ ਤੇ ਸਰਕਾਰ ਜਿਹੜੀ ਹੈਗੀ ਆ ਛੁੱਟੀ ਲੈ ਗਈ ਉਹਨਾਂ ਚਿਰ ਵਾਸਤੇ।
ਉਹਨਾਂ ਵੀ ਨਹੀਂ, ਉਹ ਰੁੱਝਿਆ ਹੋਇਆ
ਸੋ ਦੋਸਤੋ, ਕਿਸਾਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਲੈ ਕੇ ਜੇ ਆਪਾਂ ਆਹ ਗੱਲ ਕਹੀਏ ਕਿ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਨੂੰ ਤਿਆਰ, ਮਤਲਬ ਇੱਕ ਮਸਲਾ ਨਿਬੜਦਾ ਨਹੀਂ ਤੇ ਦੂਜਾ ਪਹਿਲਾਂ ਖੜਾ ਹੁੰਦਾ, ਤੇ ਇਹ ਇਦਾਂ ਹੀ ਚੱਲਦਾ ਰਹੂਗਾ ਜੇਕਰ ਅਸੀਂ ਫੈਸਲਾ ਕੁੰਨ ਲੜਾਈ ਲੜਨ ਵਾਸਤੇ ਅੱਗੇ ਨਹੀਂ ਆਉਂਦੇ, ਕਿਸਾਨ ਨਹੀਂ ਅੱਗੇ ਆਉਂਦੇ, ਕਿਸਾਨ ਜਥੇਬੰਦੀਆਂ ਨਹੀਂ ਅੱਗੇ ਆਉਂਦੀਆਂ।
ਚੱਕਦਾ ਦੂਜੀ ਤੇ।
ਸੋ ਇਸ ਵੀਡੀਓ ਰਾਹੀਂ ਜਿਹੜੀ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਗਈ ਆ, ਜੇਕਰ ਇਹ ਤੁਹਾਨੂੰ ਠੀਕ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਤੇ ਕਲਿੱਕ ਕਰ ਦਿਓ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਤਾਇਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਤੇਰਾ ਵੀ ਧੰਨਵਾਦ, ਕਿਸਾਨ ਭਰਾਵਾਂ ਦਾ ਵੀ ਧੰਨਵਾਦ।
ਸਾਰਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।